ਤੁਸੀਂ ਪਿਛਲੀ ਵਾਰ ਇਹ ਵਾਅਦਾ ਕੀਤਾ ਸੀ ਚੋਣਾਂ ਦੇ ਵਿੱਚ ਕਿ ਅਸੀਂ ਜਿਹੜੀ ਆ ਵਧੀਆ ਸਕੂਲ ਬਣਾਵਾਂਗੇ, Delhi Model ਬਣਾਵਾਂਗੇ ਤੇ ਨਸ਼ਾ ਮੁਕਤ ਕਰਾਂਗੇ, 1-1 ਹਜ਼ਾਰ ਰੁਪਈਆ ਸਾਡੀਆਂ ਭੈਣਾਂ ਦੇ ਖਾਤੇ 'ਚ ਪਾਵਾਂਗੇ। ਮੈਂ ਅੱਜ ਪੁੱਛਣਾ ਚਾਹੁੰਦਾ, ਦੁਬਾਰਾ ਫੇਰ ਚੋਣਾਂ ਆ ਗਈਆਂ, ਨਾ ਤਾਂ 1000 ਰੁਪਈਆ ਮਿਲਿਆ, ਨਾ ਦਿੱਲੀ ਵਰਗੇ ਸਕੂਲ ਮਿਲੇ, ਨਾ ਹੀ ਬੱਚਿਆਂ ਨੂੰ ਲੈਪਟਾਪ ਮਿਲੇ, ਕੰਪਿਊਟਰ ਮਿਲੇ, ਨਾ ਹੀ ਸਕੂਲਾਂ ਦੇ ਵਿੱਚ ਏਸੀ ਲੱਗੇ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਬੱਚਿਆਂ ਨੂੰ ਵਰਦੀਆਂ ਤੱਕ ਨਹੀਂ ਮਿਲ ਰਹੀਆਂ, ਕਿਤਾਬਾਂ ਤੱਕ ਨਹੀਂ ਮਿਲ ਰਹੀਆਂ। ਇਹ ਬੰਦੇ ਸਿੱਖਿਆ ਦੀ ਗੱਲ ਕਰਦੇ ਆ? ਇਹ ਤਾਂ ਸਿਰਫ ਇੱਕ ਝੂਠ ਮਾਰ ਕੇ ਲੋਕਾਂ ਨੂੰ ਵੋਟਾਂ ਲੈਣ ਆਏ ਸੀ, ਸੋ ਲੈ ਲਈਆਂ। ਐਰਕੀ ਵਾਰ ਲੋਕ ਇਹਨਾਂ ਨੂੰ ਚੱਲਦਿਆਂ ਕਰਨਗੇ। ਆਮ ਆਦਮੀ ਪਾਰਟੀ ਦੇ ਲੋਕ ਸਾਡਾ ਵਿਰੋਧ ਕਰ ਰਹੇ ਨੇ, ਸਾਨੂੰ ਪਰੇਸ਼ਾਨ ਕਰ ਰਹੇ ਨੇ। ਜੇ ਐਡੇ ਹੀ ਆ ਇਹਨਾਂ ਨੇ ਚੰਗੇ ਕੰਮ ਕੀਤੇ ਆ, ਸਿੱਖਿਆ ਦਿੱਤੀ, ਸਿਹਤ ਸਹੂਲਤਾਂ ਦਿੱਤੀਆਂ, ਤਾਂ ਫਿਰ ਡਰਦੇ ਕਿਉਂ ਆ? ਪੁਰਾਣੀਆਂ ਡਿਸਪੈਂਸਰੀਆਂ ਨੂੰ ਰੰਗ ਕਰਕੇ ਵੱਡੇ ਵੱਡੇ ਬੋਰਡ ਲਾ ਕੇ ਸਾਡਾ ਕੰਮ ਬੋਲਦਾ, ਕੰਮ ਨਹੀਂ ਬੋਲਦਾ। ਲੋਕਾਂ ਨੂੰ ਪਤਾ ਤੁਹਾਡੀ ਕਰਪਸ਼ਨ ਬੋਲਦੀ ਹੈ।
ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਉਹ ਗੱਲਾਂ ਕਰੋ ਜੋ ਤੁਹਾਨੂੰ ਸ਼ੋਭਾ ਦਿੰਦੀਆਂ। ਇਦਾਂ ਦੇ ਝੂਠ ਬੋਲ ਕੇ ਅਗਰ ਤੁਸੀਂ ਪ੍ਰਚਾਰ ਕਰਦੇ ਰਹੇ ਤਾਂ ਮੇਰਾ ਖਿਆਲ ਹੈ ਕਿ ਸਭ ਤੋਂ ਕਰਪਟ ਮੁੱਖ ਮੰਤਰੀ ਤੁਸੀਂ ਸਾਬਤ ਹੋ ਜਾਓਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਣਾ। ਤਾਂ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਪੂਰੀ ਧੂਮ-ਧਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ। ਤੇ ਉੱਥੇ ਹੀ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਵੀ ਬੜੀ ਧੂਮ-ਧਾਮ ਦੇ ਨਾਲ ਅੱਜ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ, ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਨੇ, Lok Sabha ਦੇ ਉਹਨਾਂ ਦੇ ਉਮੀਦਵਾਰ ਨੇ Karamjit Anmol, ਉਹ ਪਹੁੰਚੇ ਨੇ ਤੇ ਨਾਲ ਐਮਐਲਏ ਗੁਰਦਿੱਤ ਸਿੰਘ ਸੇਖੋਂ ਪਹੁੰਚੇ ਨੇ। ਤਾਂ ਹੁਣ ਜਿਵੇਂ ਸਮੇਂ-ਸਮੇਂ ਤੇ ਹਰ ਵਰਗ ਦੇ ਲੋਕ ਪਹੁੰਚ ਰਹੇ ਨੇ, ਤਾਂ ਉੱਥੇ ਹੀ ਫਰੀਦਕੋਟ ਦੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਜੇ ਆਪਾਂ ਗੱਲ ਕਰੀਏ ਜ਼ਿਲ੍ਹਾ ਪ੍ਰਧਾਨ ਦੀ ਗੌਰਵ ਕੱਕੜ, ਤਾਂ ਉਹਨਾਂ ਦੀ ਟੀਮ ਪੂਰੀ ਪਹੁੰਚੀ ਹੈ। ਉਹਨਾਂ ਵੱਲੋਂ ਵੀ ਜਿਹੜੇ ਅੱਜ ਫੁੱਲਾਂ ਦੀ ਵਰਖਾ ਕੀਤੀ ਗਈ ਹੈ, ਸ਼ਰਧਾਂਜਲੀ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਦਿੱਤੀ ਗਈ ਹੈ। ਗੱਲਬਾਤ ਕਰਾਂਗੇ ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਇੱਕ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਦੀ ਵੀ ਜ਼ਰੂਰਤ ਪਈ ਹੈ। ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ ਅੱਜ ਦੇ ਦਿਨ ਦੀ।
ਤੁਹਾਨੂੰ ਵੀ ਸਾਰਿਆਂ ਨੂੰ, ਸਾਰੇ ਹੀ ਸਰੋਤਾਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਸਾਨੂੰ ਪੁਤਲਾ ਫੂਕਣ ਦੀ ਲੋੜ ਤਾਂ ਪਈ, ਜਨਤਾ ਨੂੰ ਤਾਈਓ ਮਿਲਦੀਆਂ ਹਾਰਾਂ ਜਦੋਂ ਜੇਲ੍ਹਾਂ ਚੋਂ ਚੱਲਣ ਸਰਕਾਰਾਂ। ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਸਰਕਾਰ ਚਲਾ ਰਹੇ ਨੇ। ਬਾਬਾ ਭੀਮ ਰਾਓ ਸਾਹਿਬ ਦੀ ਫੋਟੋ ਲਾ ਕੇ ਜੋ ਜਨਤਾ ਨੂੰ ਭੋਲੀ ਭਾਲੀ ਨੂੰ ਗੁੰਮਰਾਹ ਕਰ ਰਹੇ ਨੇ। ਅੱਜ ਅਸੀਂ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਆਮ ਆਦਮੀ ਪਾਰਟੀ ਨੂੰ ਇਹ ਸੰਦੇਸ਼ ਵੀ ਦਿੱਤਾ ਵੀ ਤੁਸੀਂ ਕਰਪਸ਼ਨ ਦੇ ਚਾਰਜ ਦੇ ਵਿੱਚ ਤੁਹਾਡਾ ਮੁੱਖ ਮੰਤਰੀ ਜੇਲ੍ਹ ਦੇ ਵਿੱਚ ਬੈਠਾ, ਬਾਬਾ ਸਾਹਿਬ ਦੀ ਫੋਟੋ ਲਾ ਕੇ। ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਇਹ ਨਹੀਂ ਕਿਹਾ ਸੀ ਵੀ ਕਿ ਜੇਲ੍ਹਾਂ ਤੋਂ ਕਰਪਟ ਮੁੱਖ ਮੰਤਰੀ ਸਰਕਾਰਾਂ ਚਲਾਵੇ। ਅੱਜ ਅਸੀਂ ਉਹਦੇ ਅਸਤੀਫੇ ਦੀ ਮੰਗ ਕੀਤੀ ਹੈ ਤੇ ਬਾਬਾ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਸਾਨੂੰ ਬਹੁਤ ਖੁਸ਼ੀ ਆ ਅੱਜ ਕਿ ਬਾਬਾ ਸਾਹਿਬ ਜੀ ਦੀ ਦੇਣ ਹੈ ਜੋ ਅੱਜ ਸਾਨੂੰ ਜਿਹੜੇ ਅਧਿਕਾਰ ਮਿਲੇ ਲੋਕਤੰਤਰ ਦੇ ਵਿੱਚ, ਬਾਬਾ ਸਾਹਿਬ ਦੀ ਦੇਣ ਹੈ।
ਤੁਸੀਂ ਸਵਾਲ ਖੜੇ ਕਰ ਰਹੇ ਹੋ ਆਮ ਆਦਮੀ ਪਾਰਟੀ ਤੇ। ਅੱਜ ਇੱਥੇ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਸੀ, ਉਹਨਾਂ ਨੇ ਕਿਹਾ ਹੈ ਕਿ ਜਿਹੜਾ ਬਾਬਾ ਅੰਬੇਦਕਰ ਜੀ ਆ, ਉਹਨਾਂ ਨੇ ਕਿਹਾ ਸੀਗਾ ਜਿਹੜੀ ਵਿੱਦਿਆ ਹੈ, ਵਿੱਦਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜੇਕਰ ਇਹਨੂੰ ਜਿਹੜਾ ਪੀਊਗਾ ਉਹ ਵਾਕਈ ਜਿਹੜਾ ਕਾਮਯਾਬ ਹੋਊਗਾ, ਤੇ ਅਸੀਂ ਉਹ ਕਾਮਯਾਬੀ ਕਰ ਰਹੇ ਹਾਂ। ਪਹਿਲਾਂ ਕੇਜਰੀਵਾਲ ਨੇ ਵਿੱਦਿਆ ਦੀ ਕਾਮਯਾਬੀ ਕੀਤੀ ਹੈ ਦਿੱਲੀ ਦੇ ਵਿੱਚ, ਹੁਣ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਇਸ ਵਿੱਦਿਆ ਨੂੰ ਉੱਚਾ ਲੈ ਕੇ ਜਾ ਰਿਹਾ।
ਅੱਜ ਤੱਕ ਵਿੱਦਿਆ ਸਮੇਂ-ਸਮੇਂ ਤੇ ਜਿੰਨੇ ਵੀ ਸਾਡੇ ਸਾਥੀ, ਚਾਹੇ IPS ਬਣੇ ਆ, ਚਾਹੇ ਲੀਡਰ ਬਣੇ ਆ, ਚਾਹੇ ਵਕੀਲ ਬਣੇ ਆ, ਵਿੱਦਿਆ ਪੜ੍ਹ ਕੇ ਹੀ ਲੀਡਰ ਬਣੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਵਿੱਦਿਆ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਵਿੱਦਿਆ ਪਹਿਲੋਂ ਪੜ੍ਹ ਕੇ ਤੁਸੀਂ ਜਿਹੜਾ ਚੁਣ ਕੇ ਵਿਧਾਨ ਸਭਾ ਜਾਂ Lok Sabha 'ਚ ਗਏ ਹੋ, ਤੁਹਾਡੇ ਨੁਮਾਇੰਦੇ ਗਏ ਜਲੰਧਰ ਤੋਂ, ਤੁਸੀਂ ਪਿਛਲੀ ਵਾਰ ਇਹ ਵਾਅਦਾ ਕੀਤਾ ਸੀ ਚੋਣਾਂ ਦੇ ਵਿੱਚ ਕਿ ਅਸੀਂ ਜਿਹੜੀ ਆ ਵਧੀਆ ਸਕੂਲ ਬਣਾਵਾਂਗੇ, Delhi Model ਬਣਾਵਾਂਗੇ ਤੇ ਨਸ਼ਾ ਮੁਕਤ ਕਰਾਂਗੇ, 1-1 ਹਜ਼ਾਰ ਰੁਪਈਆ ਸਾਡੀਆਂ ਭੈਣਾਂ ਦੇ ਖਾਤੇ 'ਚ ਪਾਵਾਂਗੇ। ਮੈਂ ਅੱਜ ਪੁੱਛਣਾ ਚਾਹੁੰਦਾ, ਦੁਬਾਰਾ ਫੇਰ ਚੋਣਾਂ ਆ ਗਈਆਂ, ਨਾ ਤਾਂ 1000 ਰੁਪਈਆ ਮਿਲਿਆ, ਨਾ ਦਿੱਲੀ ਵਰਗੇ ਸਕੂਲ ਮਿਲੇ, ਨਾ ਹੀ ਬੱਚਿਆਂ ਨੂੰ ਲੈਪਟਾਪ ਮਿਲੇ, ਕੰਪਿਊਟਰ ਮਿਲੇ, ਨਾ ਹੀ ਸਕੂਲਾਂ ਦੇ ਵਿੱਚ ਏਸੀ ਲੱਗੇ। ਗੱਲਾਂ ਕਰਨੀਆਂ ਬਹੁਤ ਸੌਖੀਆਂ, ਅੱਜ 2.25 ਸਾਲ ਦੇ ਕਰੀਬ ਸਮਾਂ ਹੋ ਗਿਆ, ਬੱਚਿਆਂ ਨੂੰ ਵਰਦੀਆਂ ਤੱਕ ਨਹੀਂ ਮਿਲ ਰਹੀਆਂ, ਕਿਤਾਬਾਂ ਤੱਕ ਨਹੀਂ ਮਿਲ ਰਹੀਆਂ। ਇਹ ਬੰਦੇ ਸਿੱਖਿਆ ਦੀ ਗੱਲ ਕਰਦੇ ਆ? ਇਹ ਤਾਂ ਸਿਰਫ ਇੱਕ ਝੂਠ ਮਾਰ ਕੇ ਲੋਕਾਂ ਨੂੰ ਵੋਟਾਂ ਲੈਣ ਆਏ ਸੀ, ਸੋ ਲੈ ਲੀਆਂ, ਐਰਕੀ ਵਾਰ ਲੋਕ ਇਹਨਾਂ ਨੂੰ ਚੱਲਦਿਆ ਕਰਨਗੇ।
ਗੌਰਵ ਜੀ, ਜੋ ਬਾਬਾ ਜੀ ਨੇ ਸੰਵਿਧਾਨ ਬਣਾਇਆ ਸੀ ਉਸ ਦੀ ਕਿਤੇ ਨਾ ਕਿਤੇ ਉਲੰਘਣਾ ਹੋ ਰਹੀ ਹੈ ਅੱਜ ਦੇ ਦਿਨ ਤੇ, ਮੰਨਦੇ ਹੋ ਤੁਸੀਂ ਲੋਕ ਜਿਹੜਾ ਅਰਦਾਸ ਬੇਨਤੀ ਕਰਨਗੇ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਉਲੰਘਣਾ ਨਾ ਹੋਵੇ, ਸਰਕਾਰਾਂ ਖੁਦ ਜਿਹੜੀਆਂ ਇਹ ਸੋਚਣਗੀਆਂ ਕਿ ਜਿਹੜੀ ਇਸ ਸੰਵਿਧਾਨ ਦੀ ਉਲੰਘਣਾ ਨਾ ਹੋਵੇ?
ਦੇਖੋ, ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਧੱਕਾ ਕਰਨਾ ਸ਼ੁਰੂ ਕੀਤਾ ਹੋਇਆ 2 ਸਾਲ ਤੋਂ, ਚਾਹੇ ਲੀਡਰਾਂ ਤੇ ਹੋਵੇ, ਚਾਹੇ ਹੁਣ ਦੇਖੋ ਸੰਵਿਧਾਨ ਨੇ ਸਾਨੂੰ ਵੀ ਤਾਕਤ ਦਿੱਤੀ ਹੈ, ਪੋਲੀਟੀਕਲੀ ਪਾਰਟੀਆਂ ਅਸੀਂ ਆਪਦਾ ਪ੍ਰਚਾਰ ਕਰਨਾ, ਸਾਡੇ ਕੈਂਡੀਡੇਟ ਸਾਹਿਬ ਜਾ ਰਹੇ, ਜਾਣ ਕੇ ਆਮ ਆਦਮੀ ਪਾਰਟੀ ਦੇ ਲੋਕ ਸਾਡਾ ਵਿਰੋਧ ਕਰ ਰਹੇ ਨੇ, ਸਾਨੂੰ ਪਰੇਸ਼ਾਨ ਕਰ ਰਹੇ ਨੇ। ਜੇ ਐਡੇ ਹੀ ਆ ਇਹਨਾਂ ਨੇ ਚੰਗੇ ਕੰਮ ਕੀਤੇ ਆ, ਸਿੱਖਿਆ ਦਿੱਤੀ, ਸਿਹਤ ਸਹੂਲਤਾਂ ਦਿੱਤੀਆਂ, ਤਾਂ ਫਿਰ ਡਰਦੇ ਕਿਉਂ ਆ? ਲੋਕਾਂ ਨੂੰ ਪਤਾ, ਉਹੀ ਪੁਰਾਣੀਆਂ ਡਿਸਪੈਂਸਰੀਆਂ ਨੂੰ ਰੰਗ ਕਰਕੇ ਵੱਡੇ ਵੱਡੇ ਬੋਰਡ ਲਾ ਕੇ ਸਾਡਾ ਕੰਮ ਬੋਲਦਾ, ਕੰਮ ਨਹੀਂ ਬੋਲਦਾ। ਲੋਕਾਂ ਨੂੰ ਪਤਾ ਤੁਹਾਡੀ ਕਰਪਸ਼ਨ ਬੋਲਦੀ ਹੈ, ਲੋਕ ਤੁਹਾਨੂੰ ਚੱਲਦਾ ਕਰਨਗੇ।
ਸਾਬਕਾ ਪ੍ਰਧਾਨ ਨੇ ਤੇ ਸੀਨੀਅਰ ਆਗੂ ਨੇ ਭਾਜਪਾ ਦੇ ਗਗਨਦੀਪ ਜੀ। ਗਗਨ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਸੰਵਿਧਾਨ ਦਾ ਆਪਾਂ ਕਹਿ ਸਕਦੇ ਹਾਂ ਕਿ ਦਿਨ ਹੈ, ਉਹਨਾਂ ਦੇ ਜਨਮ ਦਿਵਸ ਹੈ, ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਲਾਗੂ ਕੀਤਾ ਸੀ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਦੂਸਰੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਬਰਾਬਰਤਾ ਦਾ ਜਿਹੜਾ ਹੱਕ ਦਿੱਤਾ ਅੱਜ ਦੇ।
ਦੇਖੋ, ਜੋ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਸਾਰੇ ਅਧਿਕਾਰ ਦਿੱਤੇ, ਅਧਿਕਾਰਾਂ ਦੇ ਨਾਲ ਸਾਡੀਆਂ ਡਿਊਟੀਆਂ ਵੀ ਫਿਕਸ ਕੀਤੀਆਂ ਹੋਈਆਂ। ਮੈਂ ਅੱਜ ਇਹ ਵੀ ਨਾਲ ਯਾਦ ਕਰਾਉਣਾ ਚਾਹੂੰਗਾ, ਹਰੇਕ ਬੰਦੇ ਨੂੰ ਆਪਦੀਆਂ ਡਿਊਟੀਆਂ ਵੀ ਨਾਲ ਸਮਝਣੀਆਂ ਚਾਹੀਦੀਆਂ ਕਿ ਸੰਵਿਧਾਨ ਦੇ ਵਿੱਚ ਜਿਹੜੀਆਂ ਸਾਨੂੰ ਡਿਊਟੀਆਂ ਲਾਈਆਂ ਗਈਆਂ, ਆਪਦੇ ਦੇਸ਼ ਦੇ ਪ੍ਰਤੀ, ਆਪਦੇ ਸਮਾਜ ਦੇ ਪ੍ਰਤੀ ਕਿਸ ਤਰ੍ਹਾਂ ਅਸੀਂ ਰਹਿਣਾ, ਉਹਨਾਂ ਨੂੰ ਵੀ ਪਾਲਣ ਕਰੋ। ਇਕੱਲੇ ਅਧਿਕਾਰਾਂ ਦੀ ਗੱਲ ਜੇ ਅਸੀਂ ਕਰਦੇ ਹਾਂ ਤਾਂ ਉਹ ਗਲਤ ਹੈ। ਅਧਿਕਾਰਾਂ ਦੇ ਨਾਲ ਡਿਊਟੀਆਂ ਨੂੰ ਪਹਿਲਾਂ ਸਮਝੋ। ਦੂਸਰੀ ਗੱਲ, ਅੱਜ ਦਾ ਇਹ ਦਿਹਾੜਾ ਅਸੀਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਆਏ ਹਾਂ, ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇ ਰਹੇ ਹਾਂ। ਪੋਲੀਟੀਕਲ ਇਸ਼ੂ ਠੀਕ ਹੈ, ਚੱਲਦੇ ਰਹਿਣੇ ਹੈ, ਉਹ ਸਾਨੂੰ ਸਭ ਨੂੰ ਸਭ ਕੁਝ ਪਤਾ ਹੈ। ਪਰ ਮੈਂ ਇਸ ਗੱਲ ਨੂੰ ਕਹਿਣਾ ਚਾਹੂੰਗਾ ਕਿ ਕੇਜਰੀਵਾਲ ਸਾਹਿਬ, ਤੁਸੀਂ ਸੰਵਿਧਾਨ ਦੇ ਨਾਮ ਲੈ ਕੇ ਕੋਈ ਇਦਾਂ ਦੀਆਂ ਗੱਲਾਂ ਨਾ ਕਹੋ ਜਿਸ ਦਾ ਤੁਹਾਨੂੰ ਕੱਲ੍ਹ ਨੂੰ ਦੇਣਾ ਹੀ ਦੇਣਾ ਪਵੇ। ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਉਹ ਗੱਲਾਂ ਕਰੋ ਜੋ ਤੁਹਾਨੂੰ ਸ਼ੋਭਾ ਦਿੰਦੀਆਂ। ਇਦਾਂ ਦੇ ਝੂਠ ਬੋਲ ਕੇ ਅਗਰ ਤੁਸੀਂ ਪ੍ਰਚਾਰ ਕਰਦੇ ਰਹੇ ਤਾਂ ਮੇਰਾ ਖਿਆਲ ਹੈ ਕਿ ਸਭ ਤੋਂ ਕਰਪਟ ਮੁੱਖ ਮੰਤਰੀ ਤੁਸੀਂ ਸਾਬਤ ਹੋ ਜਾਓਗੇ। ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਤਾਂ ਚਲੇ ਗਏ, ਤੁਹਾਡੀ ਵਾਰੀ ਨੇੜੇ ਆਂਦੀ ਲੱਗਦੀ ਹੈ। ਇਸ ਕਰਕੇ ਸੰਵਿਧਾਨ ਦਾ ਨਾਮ ਲੈ ਕੇ ਕੋਈ ਵੀ ਝੂਠੀ ਬਿਆਨਬਾਜ਼ੀ ਕਦੀ ਨਾ ਕਰੋ।
ਧੰਨਵਾਦ। ਤਾਂ ਇਹ ਸਨ ਭਾਰਤੀ ਜਨਤਾ ਪਾਰਟੀ ਦੇ ਆਗੂ, ਤਾਂ ਸਿੱਧੇ ਤੌਰ ਤੇ ਅੱਜ ਇੱਥੇ ਪਹੁੰਚੇ ਆ, ਤਾਂ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਦਿੱਤੀ ਹੈ, ਕਿਉਂਕਿ ਅੱਜ ਬਾਬਾ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੈ, ਤਾਂ ਉਸ ਤੇ ਉਹਨੂੰ ਨਤਮਸਤਕ ਹੋਏ ਨੇ। ਤਾਂ ਉਹਨਾਂ ਨੇ ਕਿਹਾ ਹੈ ਕਿ ਇਸ ਸੰਵਿਧਾਨ ਨੂੰ ਲਗਾਤਾਰ ਜਿਹੜਾ ਮੰਨਣਾ ਚਾਹੀਦਾ, ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਹੈ। ਤਾਂ ਵੱਡੇ ਸਵਾਲ ਉਹਨਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਖੜੇ ਕੀਤੇ ਨੇ ਤੇ ਉਹਨਾਂ ਦਾ ਅੱਜ ਦੇ ਦਿਨ ਪੁਤਲਾ ਵੀ ਫੂਕਿਆ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।